LOK ACTION TV ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਪਾਇਲ ਅਰੋੜਾ। ਇੱਕ ਵੱਡੀ ਖਬਰ ਤਰਨਤਾਰਨ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਹਰੀਕੇ ਦੇ ਨਾਲ ਲੱਗਦੇ ਪਿੰਡ ਰੁਕਣੇ ਵਾਲਾ ਪੋਤੀਵਾਲਾ ਨਜ਼ਦੀਕ ਬੰਨ੍ਹ ਨੂੰ ਢਾਹ ਲੱਗਣ ਕਾਰਨ ਫੌਜ ਅਤੇ ਸੰਗਤ ਨੇ ਮੋਰਚਾ ਸਾਂਭ ਲਿਆ ਹੈ। ਇੱਥੇ ਦੱਸ ਦਈਏ ਕਿ ਜੇ ਕਿਤੇ ਬੰਨ੍ਹ ਟੁੱਟ ਜਾਂਦਾ ਹੈ ਤਾਂ 7-8 ਪਿੰਡਾਂ ਨੂੰ ਭਾਰੀ ਨੁਕਸਾਨ ਹੋ ਸਕਦਾ ਸੀ। ਦੱਸਿਆ ਜਾ ਰਿਹਾ ਹੈ ਕਿ ਹਰੀਕੇ ਹੈੱਡ ਦੇ ਪਿਛਲੇ ਪਾਸੇ ਪੈਂਦੇ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡ ਰੁਕਣੇ ਵਾਲਾ ਪੋਤੀਵਾਲਾ ਨਜ਼ਦੀਕ ਪਾਣੀ ਜ਼ਿਆਦਾ ਆਉਣ ਕਰਕੇ ਬੰਨ੍ਹ ਨੂੰ ਢਾਹ ਲੱਗ ਗਿਆ ਸੀ। ਪਰ ਫਿਰ ਵੀ ਵੱਡੀ ਗਿਣਤੀ ਵਿੱਚ ਫੌਜ ਅਤੇ ਸੰਪਰਦਾਇ ਸਰਹਾਲੀ ਸਾਹਿਬ ਦੇ ਮੁਖੀ ਬਾਬਾ ਭੋਲਾ ਸਿੰਘ ਅਤੇ ਬਾਬਾ ਗਿਆਨ ਸਿੰਘ ਮਨਿਆਲੇ ਵਾਲਿਆਂ ਵੱਲੋਂ ਸੰਗਤ ਦੇ ਸਹਿਯੋਗ ਨਾਲ ਮੋਰਚਾ ਸੰਭਾਲਦੇ ਹੋਏ ਸਥਿਤੀ ਨੂੰ ਕੰਟਰੋਲ ਵਿੱਚ ਕਰ ਲਿਆ ਗਿਆ ਹੈ। ਇਸ ਮੌਕੇ ਉੱਥੇ ਮੌਜੂਦਾ ਲੋਕਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ। ਤੁਸੀਂ ਦੇਖ ਰਹੇ LOK ACTION TV ਤੋਂ ਤਰਨਤਾਰਨ ਤੋਂ ਸਵਿੰਦਰ ਬਲੇਰ, ਨਰਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਿਹੜਾ ਨਗਰ ਆ ਜਿੱਥੇ ਸੇਵਾ ਕਰਾਈ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ ਪਿਆਰਿਓ, ਇਹ ਨਗਰ ਹੈਗਾ ਪਿੰਡ ਰੁਕਣੇ ਵਾਲਾ, ਭੂਤੀ ਵਾਲਾ ਚੱਕੀਆਂ ਦੇ ਕੋਲ। ਇਹ ਜਿਹੜਾ ਸਤਲੁਜ ਦਰਿਆ ਵਾ, ਇਸ ਦਰਿਆ ਤੇ ਤਕਰੀਬਨ ਪਾਣੀ ਜਿੰਨਾ ਵੀ ਮਾਰ ਕੀਤੀ ਆ, ਪਿੱਛੇ ਤੋਂ ਲੈ ਕੇ ਢਾਹ ਲਾਈ ਆ, ਪਰ ਇੱਥੋਂ ਦੀਆਂ ਸਿੱਖ ਸੰਗਤਾਂ ਨੇ, ਮਹਾਂਪੁਰਖ ਬਾਬਾ ਗਿਆਨ ਸਿੰਘ ਜੀ ਹੋਣੀ ਤੇ ਸੰਪਰਦਾ ਸਰਹਾਲੀ ਸਾਹਿਬ ਵਾਲੇ, ਇਹਨਾਂ ਨੇ ਉਦਣ ਤੋਂ ਸੰਗਤਾਂ ਲਿਆ ਕੇ ਬੜੇ ਉਤਸ਼ਾਹ ਨਾਲ ਸੰਗਤਾਂ ਨੇ ਜੋ ਬੰਨ੍ਹ ਆ, ਜਿਵੇਂ ਜਿਵੇਂ ਢਾਹ ਲਈ ਗਿਆ ਤਿਵੇਂ ਤਿਵੇਂ ਸੰਗਤਾਂ ਇੱਥੇ ਤੋੜਿਆਂ ਦੀ ਸੇਵਾ ਕਰੀ ਗਏ ਆ। ਤੇ ਅੱਜ ਜਿਹੜਾ ਪਾਣੀ, ਉਹ ਪਾਣੀ ਦਾ ਵਹਾਅ ਘਟਿਆ ਵਾ ਤੇ ਤਕਰੀਬਨ ਇਹ ਆ ਵੀ ਮਹਾਰਾਜ ਨੇ ਕਿਰਪਾ ਕੀਤੀ ਹੈ, ਜਿਹੜਾ ਬੰਨ੍ਹ ਟੁੱਟਣ ਦਾ ਡਰ ਸੀ ਉਹ ਅੱਜ ਤਕਰੀਬਨ ਸੰਗਤਾਂ ਕਾਮਯਾਬ ਹੋ ਚੁੱਕੀਆਂ, ਨਹੀਂ ਟੁੱਟਣ ਦਾ ਡਰ ਇਸ ਵੇਲੇ ਕੋਈ।
ਤੇ ਕਿੰਨੇ ਕੁ ਦਿਨਾਂ ਤੋਂ ਸੇਵਾ ਚੱਲ ਰਹੀ ਹੈ ਤੇ ਇਹਦੇ ਵਿੱਚ ਫੌਜ ਵੀ ਸਾਥ ਦੇ ਰਹੀ ਤੁਹਾਡਾ?
ਇਹਦੇ ਵੇਖੋ ਜੀ, ਸੇਵਾ ਤੇ ਚੱਲ ਰਹੀ ਆ 15-16 ਦਿਨ ਤੋਂ ਬਾਬਾ ਜੀ ਹੁਣੀ ਕਰ ਰਹੇ ਆ ਨਾਲ ਹੀ ਸੰਗਤਾਂ ਦੇ। ਪਰ ਇਹ ਆ ਜੀ ਫੌਜ ਆ, ਉਹ ਫੌਜ ਆਪਣੇ ਬਲਬੂਤੇ ਤੇ ਆਈ ਆ, ਉਹ ਕੁਝ ਦਿਨਾਂ ਤੋਂ ਆਈ ਆ ਤੇ ਉਹ ਵੀ ਆਪਦੇ ਜਿੰਨੇ ਹੈਗੀ ਆ ਫੌਜ, ਜਿੰਨੇ ਮੁਲਾਜ਼ਮ ਹੈਗੇ ਆ ਕੇ ਕਰਨ ਰਹੇ ਆ ਨਾਲ ਸੰਗਤਾਂ ਦੀ ਸੇਵਾ।
ਇਹ ਕਿੰਨਾ ਕੁ ਰਕਬਾ ਸੀ ਜਾਂ ਕਿੰਨੇ ਕੁ ਪਿੰਡਾਂ ਨੂੰ ਖਤਰਾ ਹੋ ਸਕਦਾ ਜੇ ਬੰਨ੍ਹ ਟੁੱਟਦਾ ਸੀ ਤੇ?
ਜੇ ਬੰਨ੍ਹ ਵੀਰ ਜੀ ਟੁੱਟਦਾ ਤੇ ਤਕਰੀਬਨ ਘੱਟੋ ਘੱਟ ਵੀ 7-8 ਪਿੰਡ ਆ ਜਿਹੜੇ ਮੰਨ ਲਓ ਪਾਣੀ ਦੇ ਮਾਰ ਹੇਠ ਆ ਸਕਦੇ। ਇਹ ਮਖੂ ਲਾਗੇ ਜਾਣਾ ਸੀ ਜੀ ਪਾਣੀ। ਹਾਂਜੀ।
ਤੇ ਕੋਈ ਇਹਦੇ ਨਾਲ ਪਹਿਲੋਂ ਫਸਲ ਦਾ ਨੁਕਸਾਨ ਵੀ ਹੋਇਆ ਇੱਥੇ ਇਲਾਕੇ 'ਚ?
ਇਹ ਇਲਾਕੇ 'ਚ ਅੱਜ ਨਹੀਂ ਜੀ, 23 ਦੇ ਵਿੱਚ ਵੀ ਨੁਕਸਾਨ ਹੋਇਆ ਸੀਗਾ। 23 ਦੇ ਵਿੱਚ ਤੇ ਉਹ ਇਹ ਬੰਨ੍ਹ ਵੀ ਟੁੱਟਾ ਸੀ, ਗਾੜੀ ਵੀ ਪਾਣੀ ਚਲ ਗਿਆ ਸੀਗਾ। ਪਰ ਇਹ ਆ ਵੀ ਨੁਕਸਾਨ ਤੇ ਜਦੋਂ ਪਾਣੀ ਆਉਂਦਾ ਉਦੋਂ ਹੁੰਦਾ ਹੀ ਹੁੰਦਾ ਵਾ।
ਤੇ ਕੋਈ ਸਰਕਾਰ ਜਾਂ ਪ੍ਰਸ਼ਾਸਨ ਪਹੁੰਚਿਆ ਇੱਥੇ ਮੌਕੇ ਤੇ?
ਇਹ ਕੋਈ ਸਰਕਾਰ ਪ੍ਰਸ਼ਾਸਨ ਜਿਹੜਾ ਉਹ ਆਪਣੇ ਚੱਕਰ ਮਾਰਦੇ ਆ, ਪਰ ਜੋ ਸੇਵਾ ਸੰਤਾਂ ਮਹਾਂਪੁਰਖਾਂ ਨੇ ਸਾਰੇ ਪੰਜਾਬ ਨੇ ਕੀਤੀ ਆ, ਸਾਰੀਆਂ ਸੰਪਰਦਾ ਨੇ ਰਲ ਕੇ ਕੀਤੀ ਆ, ਇਹ ਜ਼ਿਆਦਾ ਸਹਿਯੋਗ ਜਿਹੜਾ ਮਹਾਂਪੁਰਖਾਂ ਦਾ ਵਾ। ਸੰਪਰਦਾ ਜਿੰਨੀਆਂ ਵੀ ਨਾ, ਸਰਹਾਲੀ ਬਾਬਿਆਂ ਦੀ ਸੰਪਰਦਾ ਵਾ, ਹੋਰ ਵੀ ਜਿੰਨੀਆਂ ਵੀ ਪੰਜਾਬ ਦੀਆਂ ਸੰਪਰਦਾ ਹੈਗੀਆਂ, ਉਹਨਾਂ ਸਾਰੀਆਂ ਨੇ ਰਲ ਕੇ ਬੱਧਾ ਵਾ। ਜੇ ਪ੍ਰਸ਼ਾਸਨ ਬਣਦਾ ਫਿਰ ਨਹੀਂ ਬਸ।
ਕਿੰਨੀ ਕੁ ਸੰਗਤ ਜਾਂ ਕਿੰਨੇ ਕੁ ਟਰੈਕਟਰ ਟਰਾਲੀਆਂ ਜਿਹੜੀਆਂ ਇੱਥੇ ਕੰਮ ਕਰ ਰਹੀਆਂ?
ਇਹ ਤੇ ਵੇਖੋ ਜੀ ਵੀਰ ਜੀ, ਇੱਥੇ ਹਜ਼ਾਰਾਂ ਹੀ ਟਰੈਕਟਰ ਆ ਤੇ ਹਜ਼ਾਰਾਂ ਦੇ ਵਿੱਚ ਹੀ ਸੰਗਤਾਂ ਜਿਹੜੀਆਂ ਇੱਥੇ ਸੇਵਾ ਕਰ ਗਈਆਂ ਮਿੱਟੀ ਪਾਉਣ ਦੀ।
ਹਾਂਜੀ।
ਆਹ ਜਿਹੜਾ ਪਾਣੀ ਜਿਹੜਾ ਵਹਿ ਰਿਹਾ ਆ, ਇਹ ਉਪਜਾਊ ਜ਼ਮੀਨ ਸੀ?
ਹਾਂਜੀ, ਬਿਲਕੁਲ ਸਾਰੀ ਉਪਜਾਊ ਹੈ ਜੀ, ਸਾਰੀ ਉਪਜਾਊ।
ਇਹ ਕਿੰਨਾ ਰਕਬਾ ਹੈਗਾ ਸਾਰਾ ਜਿਹਦੇ ਵਿੱਚ ਪਾਣੀ ਫਿਰ ਗਿਆ?
ਪਾਣੀ ਥੱਲੇ ਆ ਜਿਹੜਾ ਆ ਗਿਆ।
ਇਹ ਰਕਬਾ ਤੇ ਅਣਗਿਣਤੀ ਹੈ ਜੀ, ਹੁਣ ਆਪਾਂ ਕੀ ਕਹਿ ਸਕਦੇ ਆ, ਪਾਣੀ ਤੇ ਬੜੀ ਦੂਰ ਤੱਕ ਮਾਰ ਕਰ ਗਿਆ।
ਸਾਰਾ ਰਕਬਾ ਪਾਣੀ ਦੀ ਮਾਰ ਹੇਠ ਆ ਗਿਆ।
ਸਾਰਾ ਰਕਬਾ ਜੀ, ਜਿੰਨਾ ਵੀ ਆ ਵੇਖੋ ਦੂਰੇ ਬੰਨ ਤੱਕ ਆ, ਉਹ ਸਾਰੇ ਰਕਬਾ ਹੈ ਬਿਲਕੁਲ ਇੱਕਦਮ ਹੀ ਪੱਧਰਾ ਹੋ ਚੁੱਕਾ ਵਾ।
ਇਹ ਮਾਲਕੀ ਜ਼ਮੀਨਾਂ ਸਾਰੀਆਂ?
ਹਾਂਜੀ, ਮਾਲਕੀ ਮਾਲਕੀ।
ਤਾਂ ਸਰਕਾਰ ਵੱਲੋਂ ਕੁਝ ਵਿਸ਼ਵਾਸ ਦਵਾਇਆ ਗਿਆ, ਜਿਸ ਤਰ੍ਹਾਂ ਕਿਸਾਨ ਕਹਿੰਦੇ ਵੀ ਸਾਨੂੰ ਰੇਤਾ ਚੁੱਕ ਲੈਣ ਦਿਓ?
ਵੇਖੋ, ਸਰਕਾਰ ਜਿਹੜੀ ਆ, ਸਰਕਾਰ ਵਿਸ਼ਵਾਸ ਦਵਾਉਂਦੀ ਹੁੰਦੀ, ਭਰੋਸੇ ਦਿੰਦੀ ਹੁੰਦੀ, ਗੱਲ ਤੇ ਕਰਨ ਦੀ ਆ। ਜੇ ਕਰਨਗੇ ਤਾਂ ਵਾ, ਭਰੋਸਾ ਤੇ ਦੇ ਹੀ ਗਿਆ ਜੀ। ਆ ਪਾਣੀ ਰੁਕਣ ਦੀ ਦੇਰ, ਅਸੀਂ ਤੁਹਾਨੂੰ ਨੋਚਾਂ ਬੰਨ੍ਹ ਦਿੰਦੇ ਆ, ਐਂ ਕਰ ਦਾਂਗੇ, ਜੇ ਕਰ ਦਾਂਗੇ। ਇਹ ਤਾਂ ਹੁਣ ਅਗਾੜੀ ਵੇਖੋ ਪਾਣੀ ਸੁੱਕੂਗਾ ਫਿਰ ਕੀ ਕਰਦੇ ਆ।
ਹੂੰ।
ਹਾਂਜੀ।